ਤੇ ਜੀ welcome to Mandeep family vilog ਸ਼ੁਰੂ ਕਰਦੇ ਆ ਜੀ ਅੱਜ ਦਾ ਨਿਊ ਵਲੌਗ
ਮੰਮੀ ਕਹਿੰਦੀ ਏਦਾਂ
ਮੰਮੀ ਨੇ ਸਟਾਰਟ ਕੀਤਾ ਨਹੀਂ ਹੈਗਾ।
ਚੌਲ ਤੇ ਵਧੀਆ ਬਣਾਏ ਨੇ ਪਰ ਨਿਸ਼ੂ ਨੇ ਬਣਾਏ ਨੇ।
ਹੂੰ।
ਵਧੀਆ ਬਣੇ ਆ ਨਾ?
ਹੂੰ।
ਇਹਦੇ ਹੱਥ ਵੱਢ ਦੋ।
ਨਿਸ਼ੀ ਨੇ ਦਹੀਂ ਤੇ ਚੌਲ ਬਣਾਏ ਆ।
ਇਹਦੇ ਹੱਥ ਵੱਢ ਦੋ।
ਹਾਂ ਸੋਨੂੰ ਕਹਿੰਦੀ ਇਹਦੇ ਹੱਥ ਵੜ ਦੋ।
ਹੂੰ।
ਜਿੰਨ ਬਣਾਏ ਨੇ।
ਲਾਲ ਸੂਹਾ ਰੰਗ।
ਲਾਲ ਗਾੜਾ ਰੰਗ ਤੇ ਨਹੀਂ ਕੈਮਰੇ 'ਚ ਨਹੀਂ ਆਉਣ ਡਿਆ ਲਾਲ ਸੂਆ ਨਿਸ਼ੂ।
ਝਾਈ ਨੂੰ ਵਲੌਗ ਬਣਾਉਣਾ ਆਉਂਦਾ ਭੈਣ। ਝਾਈ ਵੀ ਸਿੱਖ ਗਈ ਜੀ। ਝਾਈ ਵਲੌਗ ਬਣਾਉਣਾ ਸਿੱਖ ਗਈ ਉਹ।
ਸ਼ਿਵਾਨੀ ਸਵਾਦ ਬਣੇ।
ਹੂੰ ਮਸਤ। ਰਿਆਂਸ਼ੀ ਨੇ ਦਹੀਂ ਬਣਾਇਆ ਬੜਾ ਘੈਂਟ।
ਦਹੀਂ ਮੁੱਕ ਗਿਆ ਬਸ।
ਹੈਂ ਦਹੀਂ ਮੁੱਕ ਗਿਆ।
ਇਹਦੇ ਅੰਸ਼ ਨੇ ਦਹੀਂ ਕੱਢਿਆ ਇਹਦੀ।
ਰਿਆ- ਰਿਆਂਚੀ ਨੇ ਕੱਢਿਆ ਉਹ ਲੈ ਲੈ।
ਨਿਸ਼ੀ।
ਰਿਆਂਚੀ ਦੇ ਬਿਨਾ ਪਕੌੜੀਆਂ ਦੀ ਉਹ।
ਨਹੀਂ ਸੂ ਇਹ ਤਾਂ ਸੂਈ ਤੇ ਪਿਆ ਨਾ ਧਰ
ਗੋਡੀ ਕੱਪ ਕਰਵਾਉਣਾ ਜੰਮੇ ਉੱਤੇ
ਮੈਂ ਰਿਆਂਚੀ ਦੇ ਬਿਨਾ ਪਕੌ ਸੇ ਸੋਨੂ ਨੇ ਕਿਹੜੀ ਰੇਸ ਫੜੀ
ਤੂੰ
ਪੈਸਾ।
ਹੈ।
ਸੂਈ ਤੇ ਪਿਆ ਨਾ।
ਸੋਨੂ ਤੂੰ ਤਾਂ ਰੇਸ ਹੀ ਬੜੀ ਫੜੀ ਹੈ। ਤੂੰ ਤੇ ਆ ਗੱਡੀ 'ਚ ਜਿੱਲੇ ਮੈਂ ਡਈ।
ਬਸ ਥੋੜਾ ਜਿਹਾ ਲਿਆ ਨਿਸ਼ੀ ਨੇ
ਮੈਂ ਪਹਿਲਾਂ ਦਹੀਂ ਦਹੀਂ ਖਾ ਲਿਆ ਨਾ ਮੈਨੂੰ ਮਿੱਠਾ ਹੀ ਸਵਾਦ ਲੱਗਣ ਡਿਆ।
ਹਾਏ ਮੇਰਾ ਪੁੱਤ।
ਹੈ?
ਮੈਨੂੰ ਕੱਲੇ ਮਿੱਠੇ ਚੌਲ ਪਸੰਦ ਆਏ।
ਲੈ ਲੈ ਦਹੀਂ ਲੈਣਾ ਤੇ। ਹੂੰ ਇਹਦੇ ਵਿੱਚ ਪਸੀਨਾ ਆ ਜਾਂਦਾ ਜੇ।
ਹਾਂ?
ਉਹ ਜਦੋਂ ਮਿਰਚ ਤਿੱਖੀ ਜਾਂਦੀ ਨਾ ਫਿਰ ਸਵਾਦ ਮਾਰ ਜਾਂਦਾ।
ਹਾਂ। ਮਿਰਚ ਤਿੱਖੀ ਆਉਂਦੀ ਹੈ ਨਾ ਫਿਰ ਸਵਾਦ ਵੱਜਦਾ।
ਕੋਕੋ ਕੋਟੀ ਕੱਪ ਕਰਵਾਉਣਾ ਦੁਨੀਆ ਉੱਤੇ ਪੈਸਾ।
ਇਹ ਤੇ ਬੜੀ ਵਧੀਆ ਤੇ ਲੂਣ ਮਿਰਚ ਵਧੀਆ।
ਹੂੰ।
ਲੂਣ ਮਿਰਚ ਵਧੀਆ ਪਾਈ ਹੈ ਨਾ।
ਹੂੰ।
ਨਿਸ਼ੂ ਤੇ ਬੜਾ ਵੱਡਾ ਹਲਵਾਈ ਹੈ।
ਮੈਂ ਵੀ ਖੀਰ ਬਣਾਈ ਸੀ ਉੱਥੇ ਆਂਟੀ ਨੇ ਬੜੀ ਪਸੰਦ ਕੀਤੀ।
ਹੂੰ ਹੂੰ।
ਹੂੰ ਬਣਾਈ ਇਹਨੇ ਖੀਰ।
ਬਣਾਈ ਖੀਰ? ਖੀਰ ਬਣਾਈ।
ਮੈਨੂੰ ਵੀ ਖੀਰ ਬਣਾਉਣੀ ਆ ਗਈ।
ਹੂੰ ਇਹਦੇ ਗਾਜਰਾਂ ਦੋ ਕੁ ਗਾਜਰਾਂ ਲੈ ਕੇ ਨਾ ਗਜਰੇਲਾ ਕੌਲੀ ਇੱਕ ਬਣਾ ਲੈਂਦੇ ਰਹੀ।
ਕੌਲੀ ਇੱਕ ਕੌਲੀ ਇੱਕ ਗਜਰੇਲਾ ਬਣਾ ਲੈਣਾ।
ਹਾਂ। ਦਲਜੀਤ ਨੇ ਕਹਿਣਾ ਸਵਾਨੀ ਬੜਾ ਹੀ ਸਵਾਦ। ਸਵਾਨੀ ਬੜਾ ਹੀ ਸਵਾਦ।
ਆ ਮਨ ਜਾਨੇ ਠੰਡਾ ਹੋ ਲੈਣ ਤੇ ਭਰਾ ਗਰਮ ਧੁੱਪ ਬੜੀ।
ਹਾਂ। ਠੰਡਾ ਹੋ ਲੈਂਦੇ ਤੈਨੂੰ ਕਾਹਦੀ ਕਾਹਲੀ ਆਹੋ ਇੱਥੇ
ਆ ਹੈ ਦੋ ਵਜੇ
ਏਦਾਂ ਦਾ ਬਣਾ ਲੈਂਦੀ
ਸ਼ਾਮਾਂ ਨੂੰ ਜਾਈ ਤੂੰ ਠੰਡਾ ਹੋਏਗਾ ਨਾ।
ਇਹ ਸਵੇਰ ਦਾ ਹੀ ਐਂ ਕਹਿਣ ਡਿਆ। ਕਦੀ ਕਹਿੰਦਾ ਪਹਿਲਾਂ ਮੈਂ ਨਹਾ ਲਵਾਂ ਫਿਰ ਕਹਿੰਦਾ ਮੈਂ ਰੋਟੀ ਖਾ
ਫੇਰ ਜਾਈ।
ਆ ਇਹਨੇ ਚਕਾਈ ਮੇਰੇ।
ਲਵਾਂ ਫਿਰ ਕਹਿੰਦਾ
ਆਇਆ ਪੁੱਤ
ਮਜ਼ਾ ਆ ਗਿਆ ਮੰਮੀ।
ਰੁਕ ਜਾ ਮੈਂ ਸਿਰ ਨਹਾਵਾਂ ਕਰਦਾ ਕਰਦਾ ਇੱਥੇ
ਆ ਤੇ ਮੈਂ ਬਾਹਰ ਘੁਮਾ ਕੇ ਲਿਆਉਣਾ ਬਾਹਰ ਚੱਲੀਏ।
ਉਹ ਨਹੀਂ
ਆ ਗਿਆ।
ਉਹ ਤੂੰ ਨਾ ਖਾਈ ਮੈਂ ਕਹਤਾ ਆਪਣਾ ਮਾਂ ਨਾ ਆਪੇ ਇੱਧਰ ਆਇਆ।
ਜਾਣਾ ਅਤੁਲ ਉਹਨੇ ਨਹੀਂ ਜਾਣਾ। ਅਤੁਲ ਤੂੰ ਐਵੇਂ ਹੀ ਉਹਨੂੰ ਉਹ ਨਹੀਂ ਜਾਂਦੀ ਤੇਰੇ ਕੋਲ ਤੂੰ ਬਦੋ ਬਦੀ ਉਹਨੂੰ ਬਸ ਤੰਗ ਕਰੀ ਜਾਣਾ।
ਦੇ ਪਾਣੀ ਮੇਰਾ ਪੋਤੀ।
ਮਜ਼ਾ ਬੜਾ ਆਇਆ ਜੇ।
ਅਤੁਲ ਨਿਸ਼ੂ ਤੂੰ ਨਹੀਂ ਖਾਧੀ?
ਆਏ।
ਖਾਣੀ ਖਾਣੀ।
ਖਾ ਲੈ ਫਿਰ ਤੂੰ।
ਇਹ ਰੈਸਿਪੀ ਜੀ ਦਹੀਂ ਚੌਲ।
ਹੂੰ?
ਮਿੱਠੇ ਚੌਲ ਦਹੀਂ।
ਨਿਸ਼ੂ ਹਲਵਾਈ ਬਣਿਆ ਹਲਵਾਈ।
ਮੈਨੂੰ ਵੀ ਠੰਡਾ ਨਾ ਹਲਵਾਈ ਜੈਸੀ ਉਹ ਜਾਂਦਾ।
ਨਿਸ਼ੂ ਹਲਵਾਈ ਨਿਸ਼ੂ ਹਲਵਾਈ। ਨਿਸ਼ੀ?
ਹੂੰ।
ਮਿਰਚ ਘੱਟ ਪਾਉਣੀ ਨਹੀਂ ਮਿਰਚ ਜ਼ਿਆਦਾ ਪਾਈ ਹੋਣੀ ਨਿਸ਼ੀ ਤੂੰ।
ਮਿਰਚ ਉਹ ਚੌਲਾਂ ਨਾਲ ਮਿੱਠੇ ਨਾਲ ਕਰਾਰੀ ਚਾਹੀਦੀ।
ਹਾਂ ਤੂੰ ਆਪਣੇ ਸਹੁਰਿਆਂ ਵਾਲੀਆਂ ਮਿਰਚਾਂ ਪਾ ਦਿੰਦੀ ਸਾਡੇ ਕੋਲ ਨਹੀਂ ਖਾਧੀ ਜਾਂ ਖਾਧੀ ਜਾਂਦੀ ਭਰਾ। ਤੂੰ ਇਹ ਤੇਜ਼ ਬੜੀ ਖਾਂਦੇ ਮਿਰਚ ਇਹ ਬਹੁਤ ਮਿਰਚ ਖਾਂਦੇ ਨੇ।
ਨਹੀਂ ਕਲੇਜਾ ਹੀ ਕੱਢਿਆ ਸੀ ਚੌਲਾਂ ਦਾ।
ਕਲੇਜਾ ਕੱਢਿਆ ਚੋਲਾਂ ਦਾ ਕਲੇਜਾ ਕੱਢ ਲਿਆ ਕਿ ਜੀ- ਜੀਆਂ ਦਾ ਕਲੇਜਾ ਕੱਢ ਲਿਆ?
ਹੂੰ ਇਹ ਤੇ ਸੂਈ ਪਨਾ ਸੂਈ ਪਿਆ ਨਾ ਤੇਰੀ।
ਨਹੀਂ ਪੈਰ ਨਾ ਧਰ ਥੱਲੇ ਸ਼ਿਵਾਨੀ। ਚਾਹੀ ਸਵਾਦ ਬਣੇ ਨਾ।
ਆ ਗੋ ਗੋਡੀ ਕੱਪ
ਹੂੰ ਅਤੀ ਸੁੰਦਰ ਅਤੀ ਸਵਾਦ।
ਹਾਂਜੀ ਭਾਜੀ ਤੁਸੀਂ ਨਹੀਂ ਖਾਂਦੇ ਹਾਂਜੀ ਭਾਜੀ।
ਝਾਈ ਵੀ ਆਈ ਰਾਤ ਦੀ।
ਆ ਖਾਂਦੇ ਆ।
ਸਵਾਦ ਆ।
ਕੁੜੀਆਂ ਆਈਆਂ ਨਾ ਰਿਆਂਸ਼ੂ ਨੂੰ ਮਿਲਣ ਵਾਸਤੇ ਝਾਈ ਵੀ ਆਈ।
ਪਰੇ ਹੋ।
ਵਧੀਆ ਬਣੇ।
ਹਵਾ ਬੜੀ ਆਉਣ ਡਈ ਹੈ ਨਾ ਕਿੱਡਾ ਨਜ਼ਾਰਾ ਆਉਣ ਡਿਆ।
ਹੂੰ।
ਹਨਾ?
ਚਟਣੀ ਬੜੀ ਸਵਾਦ ਖਾ ਲੈ ਖਾ ਲੈ।
ਦੋ ਵੱਜ ਗਏ ਤੇ ਹੁਣ ਕਿੱਥੇ ਹਵਾ ਤਪਣ ਲੱਗ ਗਈ
ਓਲੀ ਭਰ ਲੈ।
ਖੋਲੀ ਭਰ ਲੈ। ਗਾਓ ਨੀ ਗਾ।
ਚੀਚੂ ਦੀ ਚਟਨੀ ਬੜੀ ਸਵਾਦ ਖਾ ਲੈ ਖਾ ਲੈ ਬੜੀ ਸਵਾਦ।
ਹਾਏ ਨੀ ਨਾ ਨੀ।
ਚੀਚੂ ਤੇ ਆਈ ਗੋਰੀ ਹੈ ਖਾ ਲਓ ਖਾ ਲਓ।
ਮਿੱਠੇ ਚੌਲਾਂ ਦੀ ਪਲੇਟ ਬੜੀ ਸਵਾਦ ਖਾ ਲੈ ਖਾ ਲੈ ਦਹੀਂ ਦੇ ਨਾਲ। ਖਾ ਲੈ ਖਾ ਲੈ ਦਹੀਂ ਦੇ ਨਾਲ।
ਕਾਲਾ ਕਾਲਾ ਦਹੀਂ ਦੇ ਨਾਲ। ਅੰਬ ਦੀ ਚਟਣੀ।
ਤੁਹਾਡੇ ਤੇ ਨਹੀਂ ਖਾਂਦੇ ਹੋਣੇ ਆ ਜ਼ਿਆਦਾ ਦੇਸੀ ਬੰਦੇ ਨਹੀਂ ਆਏ ਦੇ।
ਦਹੀਂ ਵੀ ਲੈ ਲਾ।
ਆਹੋ।
ਨਹੀਂ ਵੀ ਲੈ ਲੈ। ਮੰਮੀ ਠੰਡੇ ਹੋ ਜਾਣ ਤੇ
ਕਹਿੰਦੇ ਨੇ ਜ਼ਿਆਦਾ ਹੀ ਦੇਸੀ ਬੰਦੇ ਆਏ ਦੇ ਨੇ
ਬੜਾ ਹੀ ਮਜ਼ਾ ਆਇਆ ਭੈਣ।
ਬਸ।
ਜਿਹੜੇ ਵਿਹੜੇ ਬਹਿ ਬਹਿ ਖਾਂਦੇ ਨੇ।
ਉਹ ਪਿੰਡਾਂ ਦੀ ਤੇ ਇਹੀ ਤੇ ਰਿਵਾਜ ਆ ਮਿੱਠੇ ਚੌਲਾਂ ਨਾਲ ਦਹੀਂ ਹੋਵੇ।
ਉਹ ਵਗ ਚੱਲਿਆ ਕਿੱਦਾਂ ਮੰਮੀ ਆ ਜਾ ਠੰਡੀ ਹੋ ਜਾਣੀ ਆ ਤੂੰ ਚੁੱਕ ਛਿੰਚੂ।
ਆ ਤੂੰ ਲੈ। ਕੋਈ।
ਵਿਸਾਖੀ ਚ ਆਹੀ ਤਾਂ ਮਜ਼ਾ ਆ।
ਅਤੁਲ ਉਹਨੇ ਨਹੀਂ ਖਲੋਣਾ ਅਤੁਲ ਕੋਲ ਨਹੀਂ ਖਲੋਣਾ ਸੋਨੂੰ।
ਮੈਂ ਚੱਕ ਲੂੰਗਾ ਯਾਰ ਮੈਂ ਉਹ ਬਾਬਾ ਕੋਲ ਕੋਲ
ਚੁੱਕ ਲੈ ਤੂੰ।
ਓਏ ਵੇਲਾ ਬਦੋ ਬਦੀ ਚੁੱਕਦਾ ਉਹਨੂੰ ਹੋਵੇ।
ਰਹਿਣ ਦੇ ਤੂੰ ਚੁੱਕ। ਚੁੱਕ ਲੈਂਦੇ ਠੰਡੇ ਹੋ ਉਹਦੀ ਦਾੜੀ ਚੁੱਕਦੀ
ਉਹ ਨਹੀਂ ਖਲੋਂਦੀ ਉਹਨੇ ਖਲੋਣਾ ਨਹੀਂ ਉਹਦੇ ਕੋਲ।
ਆ ਖਲੋ ਗਈ ਆ।
ਆ ਦਾੜੀ ਚੁੱਕਦੀ
ਅਤਲ ਅਤਲ ਨੂੰ ਗਲੀ ਲਾਗੇ ਖਲੋ ਲੈ ਕੇ ਗਲੀ ਲਾਗੇ।
ਧੁੱਪ ਬੜੀ ਆ ਪੁੱਤ।
ਨਹੀਂ ਧੁੱਪ ਨਹੀਂ ਖਲੋ ਧੁੱਪ ਆ।
ਅਤੁਲ ਉਹਨੂੰ ਲੈ ਕੇ। ਅਤੁਲ ਕੋਲ ਜਾਂਦੀ ਨੀ ਅਤੁਲ ਉਹਨੂੰ ਖਪਾਉਂਦਾ ਬੜਾ। ਅਤੁਲ ਉਹਨੂੰ ਬੜਾ ਖਪਾਉਂਦਾ ਵਾ।
ਉਹ ਸਿਲੰਡਰ ਵਾਲਾ ਹੈ ਧੁੱਪ ਹੋ ਗਈ ਅੱਲਾ।
ਅਤਲ ਇਹਦੀ ਲੈਟ ਨਹੀਂ ਉਹ ਕੀਤੀ ਦੀ ਇਹਦੇ ਤੇ ਹਨੇਰਾ ਹਨੇਰਾ ਆਉਣ ਡਿਆ ਲੈਟ ਨਹੀਂ ਕੀਤੀ ਦੀ।
ਕਹਿੰਦੀ ਉਧਰ ਖਾ ਕੇ
ਸੁਣ।
ਸਾਫ ਹੀ ਤਾਂ ਹੁੰਦਾ ਮੰਮੀ।
ਹੈ?
ਨਾਨੀ ਕਰਨੀ
ਨਾ ਮੈਂ ਕਰਦੀ ਸਾਫ।
ਆਹੋ ਆ ਵੇਖ।
ਮੈਂ ਨਾਨੀ ਦਾ ਸੂਟ ਵੀ ਸੀਂਦੀ ਪਈ ਆ ਨਾਲ।
ਨਾਲ।
ਹੂੰ।
ਘਰ ਦੇਖ ਲੈ ਸਾਰਾ ਹੀ।
ਚੌਲ ਖਾ।
ਮੰਮੀ ਖਾਣ ਲੱਗੀ ਆ। ਸੰਤਰੀ ਚੌਲ, ਚਿੱਟਾ ਦਹੀਂ ਤੇ ਵਿੱਚ ਹਰਾ ਧਨੀਆ, ਇਹ ਤਾਂ ਰੰਗ ਤਿਰੰਗਾ ਬਣਾ ਦਿੱਤਾ ਜੀ ਤਿਰੰਗਾ।
ਤਿਰੰਗਾ ਲਾ ਰਹੇ
ਰਾਂਚੂ ਮੂੰਹ ਵਿਖਾਲਦੀ ਰਾਂਚੂ। ਰਾਂਚੂ ਨੂੰ ਵਿਖਾਲੀ। ਹਾਂ, ਰਾਂਚੂ ਰਿਆਂਚੀ ਰਿਆਂਚੀ ਰਿਆਂਚੀ।
ਆ ਗਈ ਆਂਦਾ ਹੁੰਦੀ ਨਹੀਂ ਸੂਟ ਬੱਚਾ ਹੀ ਮੇਰਾ।
ਆ ਚੋ ਆ ਵੇਖੋ ਕਿੱਥੇ ਬੈਠੀ ਪੌੜੀਆਂ ਤੇ ਪੌੜੀਆਂ ਤੇ ਬਹਿ ਕੇ ਖਾਣ ਡਈ।
ਮੇਰੇ ਕੋ ਖਾ ਲੈਣੀ ਤੂੰ। ਢਿੱਡ।
ਹੈਂ?
ਇੱਥੇ ਗਵਾਰ ਰੱਖਿਆ ਆਪਾਂ ਠੀਕ ਹੈ।
ਨਿਸ਼ੂ ਮਿਰਚ ਨਹੀਂ
ਮੈਂ ਜੀ ਆਪਣੀ ਨਾਨੀ ਮੈਂ ਚੌਲ ਖਾ ਲਏ ਮੈਂ ਨਾਨੀ ਦਾ ਸੂਟ ਸੀਣੀ ਹੂੰ?
ਨਿਸ਼ੂ ਸਹੀ ਹੈ ਮਿਰਚ ਸਵਾਦ ਆ। ਹਾਂ।
ਠੀਕ ਹੈ।
ਹੂੰ।
ਆ ਬਾਂਹ ਕੱਢੋ ਇੱਧਰ ਦੀ। ਹਾਂ। ਪਕੜੋ ਫੋਨ ਪਕੜੋ। ਏ ਨਹਾ ਲਿਆ? ਨਹਾਤਾ ਨਾ ਰਾਂਚੂ ਨੇ ਨਹਾ ਲਿਆ? ਤਾਂਹ ਨੂੰ ਤਾਂਹ ਨੂੰ ਚੱਕੋ ਤਾਂਹ ਨੂੰ। ਫੜ ਲਓ ਫੋਨ ਫੋਨ ਫੜੋ। ਵਿੱਚ ਕੋਨੇ ਰਾਂਚੂ ਰਾਂਚੂ ਟਾਟਾ। ਰਾਂਚੂ। ਓਏ ਫੋਨ ਮੁੱਦਾ ਵੱਜ ਗਿਆ।
ਨੱਚੂ ਟਾਟਾ ਨੱਚੂ ਟੋਟੋ ਨੱਚੂ ਕੁੱਲੂ ਮੁੱਲੂ। ਜੀ ਐਪਲ ਡੈਡੀ ਰੋਟੀ ਖਾਣੇ ਹੇਠਾਂ ਚਾਦਰ ਵਿਛਾ ਕੇ ਦਿੱਤੀ। ਇੱਧਰ ਸਿੱਪੀ ਦੀਦੀ ਵੀ ਲੱਗੇ ਆ। ਲਿਆਓ ਜੀ ਫੁਲਕਾ ਦਵੋ।
ਕੁੜੀਆਂ ਚਲ ਗਈਆਂ ਨੇ ਕੱਲ ਦੀਆਂ।
ਹਾਂ। ਫੁਲਕਾ ਕਾਹਦੇ ਚ ਖੜਾ
ਇਹ ਵੀ ਦੱਸ ਦੇ ਨਾ ਮੈਂ ਆਈ ਜਾਂਦੀ ਹੈ ਮਾੜਾ ਜਿਹਾ ਬਣਾ ਕੇ ਨਾ ਫਿਰ ਆਹੋ ਆਹੋ
ਆ ਮਿੱਠੇ ਚੋਲਾਂ ਵਾਲਾ।
ਕੁੜੀਆਂ
ਉਹ
ਹਾਂ ਉਹ ਵੀ ਵਿੱਚ।
ਗੱਲ
ਵੀ ਨਾਲ ਲਾਉਣਾ ਪੈਣਾ ਨਾ।
ਮੰਮੀ ਪਾ ਰੋਟੀ ਤੇ ਧਰੀ ਗਰਮ ਬੜੀ ਓ। ਧਰ ਦੇ ਨਾ ਸਾਰਿਆਂ ਵਾਸਤੇ।
ਉਹ ਵੀ ਬਣਾ ਨਾਲ ਲਾਉਣਾ ਪੈਣਾ ਨਾ ਫਿਰ ਦੱਸਣਾ ਪੈਣਾ ਵੀ ਝਾਈ ਵੀ ਚਲ ਗਈ ਹੈ।
ਕੁੜੀਆਂ ਨੂੰ ਭਾਈ ਅੱਜ ਕੋਲ ਕੁੜੀਆਂ ਚਲ ਗਈ
ਹਲੋ ਹਲੋ।
ਨਾ ਨਾ ਖੋਲੋ
ਕੈਸੀ ਬਣੀ ਸਬਜੀ?
ਵਧੀਆ।
ਵਧੀਆ। ਇਹ ਹੈਗੀ ਆ ਜੀ ਕੱਦੂਆਂ ਦੀ ਸਬਜੀ ਆ। ਨਾਲ ਪਰੌਂਠੀ ਤੇ ਚਾਰ।
ਆ ਕੱਦੂ ਕੁੱਦੂ ਕੋਈ ਝੂਠ ਬੋਲਿਆ ਨੀ ਤੋਰੀਆਂ ਬਣਾਈਆਂ ਕਾਲੀਆਂ
ਅੰਨੇ ਖਾ ਲੀਆਂ ਤੋਰੀਆਂ ਨੀ ਆ ਕੱਦੂ ਹੀ ਉਹ।
ਇਹਨੂੰ ਲੈ ਕੇ ਆਈ ਉਹ ਟਿੰਡੀਆਂ ਦੀਆਂ ਤੇ ਲੈ ਆਈ ਕੱਦੂ ਚੁੱਕ ਕੇ।
ਇਹ ਕੱਦੂ ਹੈ ਹੀ ਨਹੀਂ ਮੰਮੀ।
ਕੱਦੂ ਆ।
ਕੱਦੂ ਪੀਲਾ ਪੀਲਾ ਨਹੀਂ ਹੁੰਦਾ।
ਹੂੰ?
ਆ ਵੇਖੋ ਜੀ ਧੁੱਪ ਵੀ ਚੜੀ ਪਰ ਸਾਡੇ ਤੱਕ ਆਈ ਨਹੀਂ ਕਿਉਂਕਿ ਸਾਡੇ ਉਹ ਬਰਾਂਡਾ ਹੈ। ਕਿਹੜਾ ਫਰ ਫ- ਕਿਹੜਾ ਫਰਸ਼?
ਪਰਸ।
ਪਰਸ।
ਹਾਂ ਆ ਬੁੱਢੀਆਂ ਵਾਲਾ ਪਾਉਣ ਵਾਲਾ?
ਦੱਸਣ ਡਈ ਨਾ ਉਹ ਮੈਂ ਚੱਲੀ ਅੱਜ ਵਾਂਢੇ ਪਰਸ ਪਾ ਕੇ।
ਹਾਂ। ਹਾਂ।
ਮਗਰ ਕੁੜੀ ਉਹਦੀ ਆਂਦੀ ਇਹ ਤੇ ਮੇਰਾ ਆ।
ਅੱਛਾ।
ਕਹਿੰਦੀ ਫਿਰ ਤੂੰ ਮੇਰਾ ਖਰਾਬ ਕਰਤਾ ਈ ਕੰਮ।
ਵਲੋਗ ਵਲੋਗ ਖਰਾਬ ਕਰਤਾ ਉਹਦਾ ਦੱਸ ਕੇ।
ਆਂਦੀ ਚੱਲ ਕੋਈ ਨਹੀਂ ਚੱਲੂ ਇਹੋ ਹੀ ਤਾਂ ਹਾਸਾ ਆਂਦੀ ਇਹੋ ਹੀ ਤਾਂ ਹਾਸਾ ਪਾਉਣਾ।
ਆਸਮਾਨੀ ਜਿਹੜੇ ਸੂਟ ਪਾਉਂਦੀ ਮੇਰੇ ਜੇ।
ਹੈਂ? ਨਹੀਂ ਤੈਨੂੰ ਮੇਰੇ ਖੁੱਲੇ ਆ ਤੇ ਮੈਨੂੰ ਤੇਰੇ ਆ ਦੇਣਗੇ। ਤੇ ਆ।
ਬ੍ਰਾਂਡ ਵੇ
ਅੱਛਾ ਇਹਦੀ ਵਿਕਰੀ ਕਰਨੀ। ਇਹਦੀ ਜੁੱਤੀ ਨਹੀਂ ਬਦਲਦਾ ਹੈਗਾ।
ਗੁੱਚੀ ਦੀ ਆ 1.5 ਲੱਖ ਤੇ 50000 ਦੇ ਦਿਓ।
ਕਸੀ ਪਈ ਹੈ ਕਿੰਨੇ ਲੈਣੀ ਆ?
ਵਧੀਆ ਜਿਹੜਾ ਰੱਖੂਗਾ ਸੌ ਵੀ ਸਿਰਫ ਵਧੀਆ ਲੱਗੇਗੀ।
ਹੂੰ। ਤੂੰ ਆਪ ਲੈ ਖਲਾ ਹਾਂ।
ਮੇਰੀ ਰੋਟੀ ਆ ਗਈ।
ਇੱਥੋਂ ਹੁਣ ਆਪਾਂ ਹੰਢਾ ਲਈ ਨਾ ਅੱਗੋਂ ਦੇਣੀ ਹੁਣ।
ਰੋਟੀ ਕਿਉਂ ਅੜ ਗਈ?
ਚੰਗਾ ਸੋਟਾ।
ਇਹਦੇ ਮੁੱਕੀਆਂ ਮਾਰ।
ਸੰਗਾ ਸੋਟਾ
ਕਹਿੰਦੀ ਮਾਰ ਕੇ ਲੈ ਦੀ ਤਾਂ ਹੁਣ ਜੇ। ਬੁੱਢੀ ਆਈ।
ਚੁੱਪੀ ਤੇਰੀ ਵੀ
ਵੇਖ ਹਾਂ।
ਮੇਰੇ ਪਿੰਪਲ ਹੀ ਬੜੇ ਦਿਖਦੇ ਨਹੀਂ ਹੁਣ ਹਟ ਗਏ ਆ ਹੁਣ ਥੋੜਾ
ਨਾ ਸਾਂ ਪਾ ਪਾਈ।
ਮੈਂ ਨੱਕ 'ਚ ਪੈਪ ਪਾਈ ਸੀ।
ਸਾਫ਼ ਹੋ ਗਿਆ ਮੂੰਹ।
ਪਾਈ ਮੰਮੀ ਵਾਲਾ?
ਕੀ?
ਨੱਕ 'ਚ ਪੈਪ।
ਹੂੰ।
ਉਹ ਕੀ ਹੁੰਦਾ? ਤੂੰ ਰਾਜਾ ਲਾਂਦੇ ਜਾਂ
ਔਸਮੀ ਪਾਈ ਸੀ।
ਉਹ ਵੇ
ਲਮਕਾ ਕੇ ਲਈ
ਤਾਂ ਕਿਉਂ ਵੀ ਪਾਈ ਸੀ?
ਕਦੇ ਮੇਰੇ ਗਲੇ 'ਚ ਟੱਕਿਆ ਉਸ ਵੀ ਪਾਉਂਦੇ ਪੈਪਾਂ।
ਹੋਰ ਕਿਹੜੀ ਪਾਉਣੀ ਆ?
ਆਪੇ ਤੇ ਕਹਿੰਦੀ ਆ
ਉਹ ਤਾਂ ਹੁੰਦੀ ਫੂਡ ਪਾਈਪ ਹੁੰਦੀ ਹੈ ਜਿਹੜੀ ਦੂਸਰੀ।
ਬਸ ਤੂੰ ਫੁਲਕਾ ਲਾਣਾ ਹੋਰ?
ਬਸ।
ਫਰੂਟ
ਡੈਡੀ ਫੁਲਕਾ ਬਸ। ਸਿੱਪੀ ਤੂੰ ਲਾਣਾ ਫੁਲਕਾ?
ਹਾਂਜੀ ਪਾਈ ਸੀ। ਨਹੀਂ ਬਸ।
ਸਿੱਪੀ।
ਦੱਸ ਦੋ ਦੱਸ ਦੋ ਭਰਾ ਮੈਂ
ਚਲੋ ਫਿਰ ਆਪਾਂ ਖਾਈਏ।
ਉਹ ਦੱਸ ਦਿੰਦੇ ਤਾਂ ਬਿੱਲ ਨਾ ਆਣਾ ਜੋ ਉਧਰ।
ਨਹੀਂ ਸੁੱਕੀ ਕੁੱਟੀ ਨਹੀਂ ਜਾਂਦੀ ਨਸਾਂ ਚੋਂ।
ਮੈਂ ਲੈ ਕੇ ਆਉਂਦੀ ਆ ਆਪਣੀ ਲਈ
ਹੈ?
ਟੇਕੇ ਲਾਈਆਂ
ਸਬਜ਼ੀ।
ਦੱਸ ਦੋ ਮੈਂ ਉਨੀ ਲਾਉਣੇ।
ਸਬਜ਼ੀ ਰਾਤੀ ਮੰਮੀ ਨੂੰ ਪੁੱਛ।
ਪੁੱਛ ਮਾਂ ਆਪਣੀ
ਆ ਸਬਜ਼ੀ ਜੀ ਮੈਂ ਬਣਾਈ ਹੈ ਡੈਡੀ ਕਹਿੰਦੇ।
ਸਬਜ਼ੀ ਨਹੀਂ ਆ ਦਾਲ ਆ।
ਮੰਮੀ ਮੈਂ ਬਣਾਈ ਹੈ ਨਾ।
ਹੂੰ ਕੱਦੂਆਂ ਦੀ ਦਾਲ।
ਜਾ ਕੇ ਤਾਂ ਤੂੰ ਬਣਾਈ ਆ।
ਮੰਮੀ ਮੈਂ ਬਣਾਈ ਨਾ ਸਬਜ਼ੀ।
ਇਹਨੂੰ ਚਾਚਾ ਤੜਕਾ ਨੀ ਲਾਉਣੇ ਆਉਂਦਾ।
ਹਾਂ ਸਬਜ਼ੀ ਸ਼ਿਵਾਨੀ ਨੇ ਬਣਾਈ ਬਣਾਇਆ ਬਣਾਇਆ ਕੱਦੂ ਤੇ ਬਣਾਇਆ
ਵੇ ਤੂੰ ਤੇ ਲੱਗਣ ਆਇਆ।
ਹਾਂ।
ਜ਼ਿੰਦਗੀ 'ਚ ਨਹੀਂ ਪਈ ਹੈ ਮੈਂ ਜ਼ਿੰਦਗੀ 'ਚ ਨਹੀਂ ਰਹਿਣ ਅਗਲਾ
ਉਹ ਉਦੋਂ ਵੀ ਕਦੋਂ ਦੀ ਸਬਜ਼ੀ ਬਣਾਈ ਬੜੀ ਸਵਾਦ ਬਣਾਈ ਸੀ। ਹਾਂ।
ਸਬਜ਼ੀ ਬਣਾਈ ਬਹੁਤ ਸਵਾਦ ਬਣੀ।
ਜ਼ਿੰਦਗੀ 'ਚ ਨਹੀਂ ਇਹਨੇ ਇਹੋ ਜਿਹੀ ਸਬਜ਼ੀ ਹੈ ਪਰ ਫੜੀ ਹੋਈ ਕਾਰਡ ਤੋੜ ਤੇਰਾ
ਗਿੱਲਾ ਹੋ ਜਾਣਾ ਚਲੋ ਉਥੋਂ ਗਲਾਸ ਚੁੱਕ।
ਕਿਤੇ ਤਾਂ ਚੰਗਾ ਕੰਮ ਕੀਤਾ।
ਤੇ ਇੱਥੇ ਕਰਦੇ ਅੱਜ ਦੀ ਵੀਡੀਓ the and ਮੇਰੀ ਵੀਡੀਓ ਲਾਈਕ ਕਰਿਓ ਸ਼ੇਅਰ ਕਰਿਓ ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।
ਅੱਜ ਨੰਬਰ ਆ।
ਸਬਜ਼ੀ ਬਣਾਈ।
ਸ਼ਵਾਨੀ ਤੂੰ ਕੱਲੀ ਕੱਲੀ ਖਾਣ ਲੱਗੀ ਆਂ, ਸਾਨੂੰ ਦੱਸਿਆ ਨੀ।
ਸਬਜ਼ੀ ਬਣਾਈ ਘੈਂਟ ਖਾ ਲੋ ਪੀ ਲੋ।
ਮੰਮੀ ਮੈਨੂੰ ਵੀ ਲਾ ਦੀ ਪਹਿਲਾਂ ਕਿਉਂ?
ਲਾਤਾ ਲਾਤਾ।
ਆ ਸ਼ਵਾਨੀ ਕੱਲੀ ਕੱਲੀ ਖਾਣ ਕੱਲੀ ਕੱਲੀ ਖਾਣ ਇਹ ਸ਼ਵਾਨੀ ਆ।
ਇਹ ਤਾਂ ਤੂੰ ਆ ਸਿੱਪੀ ਵੀ ਤੇਰਾ ਮੂੰਹ ਆ ਰਲੰਦੀ ਤੇਰੇ ਨਾਲ।
ਮੇਰੇ ਨਾਲ ਨੀ ਰਲਦੀ ਤੇਰੇ ਨਾਲ।
ਇਹ ਕੀ ਖਾਣ ਗਈ ਆ?
ਇਹ ਪਤਾ ਨੀ ਕੀ ਗੰਦ ਘੋਲਿਆ।